ਹਾਂਜੀ ਦੋਸਤੋ, ਇੱਕ ਨਾ ਜਦੋਂ ਆਪਾਂ ਅੰਮ੍ਰਿਤਸਰ ਸਾਹਿਬ ਪਹੁੰਚਦੇ ਆਂ, ਇੱਥੇ ਨਾ ਇੱਕ ਕੇਸਰੀਆ ਦੁੱਧ, ਲਾਲ ਸਿੰਘ ਜੀ ਦਾ ਨਾ ਕੇਸਰੀਆ ਦੁੱਧ, ਜੋ ਤੁਸੀਂ ਆ ਕੇ ਪੀਓਗੇ ਨਾ, ਬਹੁਤ ਹੀ ਟੇਸਟੀ ਹੋਵੇਗਾ। ਤੇ ਸਾਨੂੰ ਜਿਹੜੀ ਵਧੀਆ ਗੱਲ ਲੱਗੀ ਹੈ ਨਾ, ਬਹੁਤ ਵਧੀਆ ਸੁਭਾਅ ਲੱਗਿਆ ਸਾਨੂੰ, ਖਾਲਸਾ ਜੀ ਹੈ। ਤੇ ਜਿਹੜਾ ਨਾ ਇਹਨਾਂ ਦਾ ਸਟਾਈਲ ਆ, ਤੁਸੀਂ ਦੇਖਿਓ, ਜਿੱਦਾਂ ਵੀ ਗਲਾਸ ਚੁੱਕਣ ਦਾ, ਹਸਮੁਖ ਇਨਸਾਨ ਨੇ, ਬਹੁਤ ਵਧੀਆ ਹਸਮੁਖ ਇਹਨਾਂ ਦਾ। ਆ ਵੇਖੋ, ਇਹ ਨਾ ਜੀ ਕਿੱਦਾਂ ਦੇਖੋ ਨਾ, ਕਿਸ ਮਿਜਾਜ ਦੇ ਵਿੱਚ ਆਏ ਆ ਰਹੇ ਜਿਹੜੇ ਸੰਗਤਾਂ ਨੂੰ ਕਿੱਦਾਂ ਇਹ ਦੁੱਧ ਪਿਲਾਉਂਦੇ ਆ। ਵਾਹ ਜੀ ਵਾਹ, ਆ ਵੇਖੋ, ਇਹ ਹੈ ਜੀ ਸਾਡੇ ਲਾਲ ਸਿੰਘ ਜੀ।
ਆ ਜਾ ਭਾ, ਆ ਜਾ, ਅੱਗੇ ਕਿੱਥੇ ਚੱਲਿਆ ਵਾਂ?
ਦਿਲ ਕਰੇਗਾ ਮੱਲੋ ਮੱਲੀ ਤੁਹਾਡਾ ਵੀ ਹੈ ਨਾ, ਜਦੋਂ ਤੁਸੀਂ ਵੀ ਆਓਗੇ, ਤੁਸੀਂ ਹੈ ਨਾ ਲਾਲ ਸਿੰਘ ਜੀ ਕੋਲ ਪਹੁੰਚੋਗੇ, ਤੁਹਾਡਾ ਦਿਲ ਕਰੇਗਾ ਵੀ ਅਸੀਂ ਵੀ ਹੈ ਨਾ ਕੇਸਰ ਵਾਲਾ ਦੁੱਧ ਪੀਣਾ ਹੀ ਪੀਣਾ, ਹੈ ਨਾ ਜੀ। ਜਿੰਨੀਆਂ ਵੀ ਸੰਗਤਾਂ ਆਉਂਦੀਆਂ, ਉਹ ਲਾਲ ਸਿੰਘ ਜੀ ਕੋਲੋਂ ਹੈ ਨਾ ਦੁੱਧ ਪੀ ਕੇ ਬਹੁਤ ਹੀ ਚੰਗਾ ਜਿਹੜਾ ਮਹਿਸੂਸ ਕਰਦੇ ਆ, ਬਹੁਤ ਹੀ ਉਹਨਾਂ ਨੂੰ ਆਨੰਦ ਆਉਂਦਾ। ਹਾਂਜੀ ਲਾਲ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਲਾਲ ਸਿੰਘ ਜੀ, ਆਪਾਂ ਨੂੰ ਇਹ ਕਿੰਨਾ ਟਾਈਮ ਹੋ ਗਿਆ ਜੀ?
ਇਹ ਸਾਨੂੰ ਸਭ ਤੋਂ ਪੁਰਾਣੀ ਦੁਕਾਨ ਲਾਲ ਸਿੰਘ ਦੀ ਆ। ਲਾਲ ਸਿੰਘ 2005 ਤੋਂ ਲਾਈ ਹੈ ਜੀ ਇਹ ਦੁਕਾਨ।
ਅੱਛਾ ਜੀ, ਤੁਸੀਂ ਆਪ ਖੁਦ ਜਾਂ ਆਪਣੇ ਬਜ਼ੁਰਗ ਵੀ ਇਹੀ ਕਿੱਤਾ ਕਰਦੇ ਸੀ ਜੀ?
ਆਪ ਹੀ ਤਿਆਰ। ਹਾਂਜੀ।
ਆਪਣੇ ਬਜ਼ੁਰਗਾਂ ਤੋਂ ਜਾਂ ਤੁਸੀਂ ਆਪ ਸਟਾਰਟ ਕੀਤਾ ਸੀ?
ਨਹੀਂ, ਮੈਂ ਆਪ ਹੀ ਕਰਦਾ ਜੀ।
ਠੀਕ ਹੈ ਜੀ, ਠੀਕ ਹੈ।
ਦਾਸ ਰਿਹਾ ਟਕਸਾਲ 'ਚ ਵੀ, ਬਾਬਾ ਠਾਰ ਸਿੰਘ ਦੀ ਸੰਗਤ ਕੀਤੀ ਦਾਸ ਨੇ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਹੈ ਨਾ ਧੰਨਵਾਦ ਜੀ, ਜਿਹੜਾ ਵੀਰ ਜੀ ਹੈ ਨਾ ਇੰਨਾ ਸੋਹਣਾ ਸਾਡੇ ਨਾਲ ਬਿਹੇਵ ਕਰਦੇ ਆ ਜੀ। ਬਾਕੀ ਹਾਂ,
ਕੇਸਰ ਵਾ, ਗੁਲਾਬ ਆ, ਇਲਾਇਚੀ ਆ।
ਬਾਕੀ ਇਹ ਸਾਰੀ ਚੀਜ਼ ਪਿਓਰ ਤੁਹਾਡੇ ਸਾਹਮਣੇ ਦੋਸਤੋ ਨਾ, ਜਿਹੜਾ ਵੀ ਚੀਜ਼ ਇਹ ਬਣਾਉਂਦੇ ਆ, ਸਾਰਾ ਕੁਝ ਤੁਹਾਡੇ ਸਾਹਮਣੇ ਬਣਾਉਂਦੇ ਆ।
ਲਓ ਜੀ ਲਓ।
ਤੇ ਇੱਕ ਵਾਰੀ ਨਾ ਤੁਸੀਂ ਜਦੋਂ ਅੰਮ੍ਰਿਤਸਰ ਸਾਹਿਬ ਆਉਂਗੇ ਤਾਂ ਤੁਸੀਂ ਲਾਲ ਸਿੰਘ ਜੀ ਕੋਲ ਜਿਹੜਾ ਵੀ ਇੱਕ ਵਾਰ ਨਾ ਤੁਸੀਂ ਦੁੱਧ ਜ਼ਰੂਰ ਪੀ ਕੇ ਜਾਣਾ, ਕੇਸਰ ਦਾ ਦੁੱਧ।
2 ਨੰਬਰ ਗੇਟ ਵਾ।
ਹਾਂਜੀ, ਇੱਧਰ ਸਾਹਮਣੇ ਤੁਸੀਂ 2 ਨੰਬਰ ਗੇਟ ਦੇਖ ਸਕਦੇ ਹੋ ਤੁਸੀਂ।
ਲੰਗਰ ਦੇ ਬੈਕ ਸਾਈਡ ਤੇ ਲਾਲ ਸਿੰਘ ਟਕਸਾਲ ਦੇ ਗੁਰਮੁਖ ਸਾਹਿਤ ਸਦਨ ਦੁਕਾਨ ਵਾ, ਉਹਦੇ ਥੱਲੇ ਲਾਲ ਸਿੰਘ ਹਜੂਰੀਆ।
ਵੱਡੀ ਗੱਲ ਇਹ ਹੈ ਜੀ, ਸਾਡੇ ਭਰਾ ਨਾ ਗੁਰਸਿੱਖ ਆ ਨਾ, ਅੰਮ੍ਰਿਤ ਛਕਿਆ ਹੋਇਆ ਜੀ, ਹੈ ਨਾ, ਪੰਜਾਬੀ ਸਾਡਾ ਪਰਿਵਾਰ ਹੈ। ਸਾਨੂੰ ਆਪਣਿਆਂ ਦੀ ਹੈ ਨਾ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ। ਤੁਸੀਂ ਦਰਬਾਰ ਸਾਹਿਬ ਆਉਂਦੇ ਹੋ ਤਾਂ ਤੁਸੀਂ ਜਦੋਂ ਵੀ ਨਾ ਇੱਥੋਂ ਤੁਸੀਂ ਖਾਣਾ, ਜੋ ਵੀ ਤੁਹਾਨੂੰ ਇੱਥੇ ਮਦਦ ਚਾਹੀਦੀ ਹੈ, ਤੁਸੀਂ ਉਹ ਆਪਣਿਆਂ ਤੋਂ ਕਰਵਾਇਆ ਕਰੋ। ਕਿਉਂਕਿ ਜੇ ਅਸੀਂ ਆਪਣਿਆਂ ਦੀ ਹੈ ਨਾ ਸਪੋਰਟ ਕਰਾਂਗੇ ਤਾਂ ਹੀ ਫਿਰ ਉਹ ਸਾਡੇ ਆਪਣੇ ਅੱਗੇ ਆਉਣਗੇ। ਤੇ ਵੱਡੀ ਗੱਲ ਕੀ ਹੈ ਨਾ, ਸਫਾਈ ਬਹੁਤ ਰੱਖਦੇ ਆ। ਆਹ ਤੁਸੀਂ ਵੇਖੋ ਨਾ ਕਿਵੇਂ ਵੀ ਵਿੱਚ ਗੁਲਾਬ ਦੇ ਫੁੱਲ ਵਿੱਚ ਪਾਉਂਦੇ ਆ, ਕੇਸਰ ਪਾਇਆ ਗਿਆ। ਤੇ ਆਹ ਦੇਖੋ ਵਿੱਚ ਕਿੱਦਾਂ, ਆਹ ਦੇਖੋ ਪੂਰਾ ਡਰਾਈ ਫਰੂਟ ਵੀ ਵਿੱਚ ਪਾਉਂਦੇ ਆ। ਬਹੁਤ ਸੋਹਣਾ। ਪਹਿਲੀ ਗੱਲ ਤਾਂ ਤੁਹਾਨੂੰ ਨਾ ਜਦੋਂ ਗਲਾਸ ਦੇ ਵਿੱਚ ਪਰੋਸਦੇ ਆ, ਕੋਈ ਚੀਜ਼ ਬਹੁਤ ਵਧੀਆ ਲੱਗੇਗੀ।
ਉਹਦੇ ਬੋਰੇ 'ਚ ਪਾ ਗਿਆ।
ਉਸ ਤੋਂ ਬਾਅਦ ਤੁਸੀਂ ਹੈ ਨਾ ਜਦੋਂ ਇਹਨੂੰ ਪੀਓਗੇ ਤਾਂ ਫਿਰ ਲਾਜਵਾਬ ਇਹਦਾ ਟੇਸਟ ਹੁੰਦਾ।
ਉਹ ਵੀ ਬੋਰੇ 'ਚ ਪਾ।
ਬਾਕੀ ਵੱਡੀ ਗੱਲ ਹੈ ਨਾ, ਜਦੋਂ ਤੁਸੀਂ ਲਾਲ ਸਿੰਘ ਜੀ ਨਾਲ ਆ ਕੇ ਮਿਲੋਗੇ, ਤੁਹਾਨੂੰ ਆਪਣੇ ਆਪ ਹੀ ਦਿਲ ਕਰੇਗਾ ਵੀ ਅਸੀਂ ਦੁੱਧ ਪੀਣਾ ਹੀ
ਪਿਓਰ ਮਿਲੇਗੀ ਜੀ, ਨਾ ਇਹਦੇ 'ਚ ਕੋਈ ਮਿਲਾਵਟ ਹੈ, ਨਾ ਕੋਈ ਹੈ, ਕੇਸਰ ਆ, ਗੁਲਾਬ ਆ।
ਵੱਡੀ ਗੱਲ ਹੈ ਨਾ, ਇਹ ਸਾਡੇ ਗੁਰਸਿੱਖ ਭਾਈ ਆ। ਜਦੋਂ ਵੀ ਤੁਸੀਂ ਅੰਮ੍ਰਿਤਸਰ ਸਾਹਿਬ ਆਓਗੇ ਤਾਂ ਜ਼ਰੂਰ ਮਿਲ ਕੇ ਜਾਇਓ। ਧੰਨਵਾਦ।